ਕਿ ਆਹ ਦੇਖੋ, ਆਹ ਖੜਾ, ਆਹੀ ਹੈ ਬਈ ਸਾਰਿਆਂ ਨਾਲੋਂ ਸਸਤਾ।
ਇਹ ਹਾਂਜੀ, ਇਹ ਅਠਤਾਲੀ ਹਜ਼ਾਰ ਰੁਪਏ ਵਾਲਾ ਇਹ।
ਸਿਰਫ ਅਠਤਾਲੀ ਹਜ਼ਾਰ ਦਾ ਬੁਲਟ ਮਿਲ ਜੂਗਾ। ਜਿੰਨੇ ਬੁਲਟ ਖੜੇ ਆ ਸਾਰਿਆਂ ਚੋਂ ਸਸਤਾ ਬੁਲਟ ਆ ਇਹ ਅਠਤਾਲੀ ਹਜ਼ਾਰ। ਓਕੇ,
ਇਹ ਸਾਰਾ ਰੀਜਨਲ ਆ, ਪੰਦਰਾਂ ਹਜ਼ਾਰ ਚੱਲਿਆ ਵਾ, ਦੋਨੇ ਟਾਇਰ ਨਾਲ ਦੇ, ਸਾਰੀ ਬਾਡੀ ਰੀਜਨਲ ਆ, ਜਿੱਥੋਂ ਮਰਜ਼ੀ ਚੈੱਕ ਕਰਵਾ ਸਕਦਾ ਵੀਰ, ਜਿੱਥੋਂ ਮਰਜ਼ੀ ਚੈੱਕ ਕਰਵਾ ਸਕਦਾ ਵੀਰ।
ਜਮਾ ਓਰੀਜਨਲ ਬੁਲਟ ਆ, ਜਮਾ ਓਰੀਜਨਲ ਬੁਲਟ ਆ ਬਈ, ਕਹਿ ਲਈਏ ਕਿ ਫੁੱਲ ਓਰੀਜਨਲ ਬੁਲਟ ਇੱਕ ਹਿਸਾਬ ਦਾ ਕੋਕਾ ਪੀਸ ਆ ਜਮਾ।
ਹਾਂ,
ਚੈੱਕ ਕਰੋ ਬੁਲਟ ਦੀ ਕੰਡੀਸ਼ਨ ਤੇ ਬਾਡੀ ਵੀ ਮੈਂ ਕਹਿੰਦਾ ਚੈੱਕ ਕਰੋ ਬਾਈ, ਸਾਫ਼ ਕੰਡੀਸ਼ਨ ਬਹੁਤ ਪਈ ਆ ਨਾ, ਉੱਤੋਂ ਦੇਖ ਸਕਦੇ ਹੋ ਟੈਂਕੀ ਟੂੰਕੀ ਦੀ।
ਬਹੁਤ ਜ਼ਿਆਦਾ ਸਾਹਿਬ ਜੀ, ਪੰਦਰਾਂ ਹਜ਼ਾਰ, ਦੋਨੇ ਟਾਇਰ ਨਾਲ ਦੇ, ਦੋਨੇ ਚੱਕੇ ਨਾਲ ਦੇ, ਗਿਆਰਾਂ ਮਾਡਲ ਦੇ, ਗਿਆਰਾਂ ਮਾਡਲ।
ਓਕੇ, ਗਿਆਰਾਂ ਮਾਡਲ ਇਹ, ਗਿਆਰਾਂ ਮਾਡਲ ਦੇਖਣ ਨੂੰ ਲੱਗਦਾ ਨਹੀਂ ਬਾਈ, ਕੰਡੀਸ਼ਨ ਚੈੱਕ ਕਰੋ, ਕੰਡੀਸ਼ਨ ਵਾਲੇ ਪਾਸੇ ਓਕੇ ਆ।
ਹਾਂਜੀ, ਛੋਟੇ ਨੰਬਰ ਵਾਲਾ ਜਿਹਨੂੰ ਕਹਿੰਦੇ ਵੀ ਛੋਟੇ ਨੰਬਰ ਦਾ ਅਗਲਾ ਲੈਣਾ, ਇਹ ਉਹ ਚੀਜ਼ ਆ।
ਹਾਂ, ਆਹ ਨੰਬਰ ਚੈੱਕ ਕਰੋ ਵੀ ਮੋਟਰਸਾਈਕਲ ਦਾ ਨੰਬਰ ਬਹੁਤ ਸੋਹਣਾ ਬਾਈ, ਪੀ ਜੇ ਐਫ ਦੇਖੋ ਤੁਸੀਂ, ਛੋਟਾ ਨੰਬਰ ਆ ਤੇ ਇੱਕ ਹਿਸਾਬ ਦਾ ਕੰਡੀਸ਼ਨ ਜਮਾ ਓਕੇ ਬਈ ਆ। ਮੈਂ ਕਹਿੰਦਾ ਯਾਰ ਹੋਰ ਕੋਈ ਕਮੀ ਹੈ ਨਹੀਂ ਮੋਟਰਸਾਈਕਲ ਦੇ ਵਿੱਚ, ਦੇਖਣ ਦੇ ਵਿੱਚ ਵੀ ਬਹੁਤ ਸੋਹਣਾ ਲੱਗਦਾ, ਨੰਬਰ ਵੀ ਬਹੁਤ ਘੈਂਟ ਆ, ਮੋਟਰਸਾਈਕਲ ਜਮਾ।
ਹਾਂਜੀ,
ਤੇ ਭਾਜੀ ਇਹਦੇ ਬਾਰੇ ਦੱਸਿਓ।
ਇਹ ਦੋ ਹਜ਼ਾਰ ਨੌ ਮਾਡਲ ਜਿਹਨੂੰ ਕਹਿੰਦੇ ਆਪਾਂ ਮੈਂ ਨਾ ਮੈਲ ਵਾਲੀਆਂ ਚੀਜ਼ਾਂ, ਤਿੰਨੇ ਮੋਟਰਸਾਈਕਲ ਇਹ ਜੀ।
ਹੂੰ
ਇਹ ਦੋ ਹਜ਼ਾਰ ਦੋਨੇ ਨੌ ਮਾਡਲ ਆ, ਉਹ ਦਸ ਮਾਡਲ ਆ।
ਉਹ ਦਸ ਮਾਡਲ ਆ ਵੀ ਨੌ ਮਾਡਲ ਆ, ਇਹਨਾਂ ਦੇ ਇਕੱਠਿਆਂ ਦੇ ਦੱਸ ਦਿਓ ਵੀ ਕੀ ਸਿਸਟਮ ਆ।
ਹਾਂਜੀ, ਇਹ ਵੀ ਨੌ ਮਾਡਲ ਆ, ਵੀ ਨੌ ਮਾਡਲ ਆ। ਇਹ ਦੋ ਇਹ ਪੰਦਰਾਂ ਹਜ਼ਾਰ ਚੱਲਿਆ ਵਾ ਤਕਰੀਬਨ, ਇਹ ਉੱਨੀ ਹਜ਼ਾਰ ਚੱਲਿਆ ਵਾ।
ਹਾਂ, ਇਹ ਉੱਨੀ ਹਜ਼ਾਰ ਚੱਲਿਆ,
ਦੋਨੇ ਦੋਨਾਂ ਦੇ ਦੋਨੇ ਟਾਇਰ ਨਾਲ ਦੇ, ਦੋਨਾਂ ਦੇ ਦੋਨੇ ਚੱਕੇ ਵੀ ਨਾਲ ਦੇ ਆ,
ਮੰਨ ਕੇ ਲਗਭਗ ਜੀ ਸੇਮ ਜੀ ਕੰਡੀਸ਼ਨ ਦੇ ਆ ਸਾਰੇ।
ਸੇਮ ਆ। ਇਹਦਾ ਵੀ ਆਈ ਪੀ ਨੰਬਰ ਹੈ, ਇਹਦਾ ਵੀ ਥੋੜਾ ਵੀ ਆਈ ਪੀ ਸੱਠ ਇਕਾਹਠ ਨੰਬਰ ਚੰਗਾ ਆ।
ਜੀ ਜੀ ਜੀ
ਆ ਵੀ ਇਹਦਾ ਸਟਿੱਕਰ ਸੁੱਕਰ ਸਭ ਕੁਛ ਓਕੇ, ਸਾਰਾ ਓਰੀਜਨਲ ਆ।
ਜੀ
ਨਾ ਤਾਰਾਂ ਤੂਰਾਂ ਤੱਕ ਦੋ ਹਜ਼ਾਰ ਨੌ ਮਾਡਲ ਦੀਆਂ ਸ਼ੱਕਰਾਂ ਤੱਕ ਦੋ ਹਜ਼ਾਰ ਨੌ ਮਾਡਲ ਲਿਖਿਆ ਵਾ।
ਵਾਹ ਜੀ, ਆਓ ਜੀ।
ਇਹ ਮੋਟਰਸਾਈਕਲ ਜਾਣੀ ਕਿ ਕਿਸੇ ਬੰਦੇ ਨੇ ਆਪਦੀ ਡਿਮਾਂਡ ਤੇ ਤਿਆਰ ਕਰਾਉਣਾ, ਆਪਦੇ ਜ਼ਿਲ੍ਹੇ ਦੀ ਐਨ ਓ ਸੀ ਲੈਣੀ ਆ, ਆਪਦੇ ਨਾਂ ਤੇ ਕਰਾਉਣਾ, ਆਪਦੇ ਜ਼ਿਲ੍ਹੇ ਦਾ।
ਹੂੰ ਦਿੱਲੀ ਨੰਬਰ ਆ ਇਹ, ਠੀਕ ਆ ਜੀ
ਹਾਂਜੀ, ਦਿੱਲੀ ਨੰਬਰ, ਉਹਦੀ ਐਨ ਓ ਸੀ ਲੈ ਕੇ ਦੇਵਾਂਗੇ। ਜੇ ਤਾਂ ਕਿਸੇ ਨੇ ਐਨ ਓ ਸੀ ਨਾਲ ਲੈਣਾ ਤਾਂ ਐਨ ਓ ਸੀ ਨਾਲ ਦੇ ਦਾਂਗੇ, ਜੇ ਕਿਸੇ ਨੇ ਸਾਡੇ ਤੋਂ ਤਿਆਰ ਕਰਵਾ ਕੇ ਲੈਣਾ ਤਾਂ ਅਸੀਂ ਤਿਆਰ ਕਰਵਾ ਦਾਂਗੇ।
ਜੀ, ਉਹ ਵੀ ਤੁਸੀਂ ਕਰ ਦੋਗੇ, ਠੀਕ ਆ।
ਹਾਂਜੀ ਹਾਂਜੀ, ਸਾਰਾ ਬਾਡੀ ਇਹਦੀ ਹੁਣ ਤੱਕ ਰੀਜਨਲ ਆ, ਪਰ ਹੈ ਭੱਜੇ ਪਈ ਆ।
ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਨੌ ਮਾਡਲ ਆ।
ਦੋ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਬਈ ਬੁਲਟਾਂ ਦੇ ਸ਼ੌਕੀਨਾਂ ਵਾਸਤੇ ਇਹ ਵੀਡੀਓ ਇੱਕ ਵਰਦਾਨ ਸਾਬਤ ਹੋ ਸਕਦੀ ਹੈ। ਇੱਥੋਂ ਲਾ ਕੇ ਦੇਖੋ ਸਿਰੇ ਤੱਕ ਬਈ ਬੁਲਟ ਦਿਖਾ ਦੀ ਮਾੜੇ ਜਿਹੇ ਕਿੰਨੇ ਖੜੇ ਆ, ਘੱਟੋ ਘੱਟ ਪੱਚੀ ਤੀਹ ਬੁਲਟ ਇੱਥੇ ਖੜੇ ਹੋਣਗੇ ਤੇ ਸਾਰੇ ਸੇਲ ਆ, ਵਿੱਚ ਪੁੱਠੇ ਗੇਅਰਾਂ ਵਾਲੇ, ਵਿੱਚ ਇਲੈਕਟਰਾ, ਵਿੱਚ ਕਲਾਸਿਕ, ਵਿੱਚ ਜੂਸੀ ਮਾਡਲ, ਸਾਰੇ ਬੁਲਟ ਮਿਲ ਜਾਣਗੇ ਤੇ ਸਾਰੇ ਰੇਟ ਦੇ ਮਿਲ ਜਾਣਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਮੇਨ ਵੀਰੇ ਆਪਣੀ ਲੋਕੇਸ਼ਨ ਕੀ ਆ? ਤੇ ਜੀ ਜੀ ਪਿੰਡ ਮੱਲ ਕੇ, ਠੀਕ ਹੈ।
ਆਪਣਾ ਮੋਗਾ ਜ਼ਿਲ੍ਹਾ ਜੀ, ਪਿੰਡ ਮੱਲ ਕੇ ਜੀ। ਹਾਂਜੀ,
ਇਸ ਟਾਈਮ ਬਈ ਪਿੰਡ ਮੱਲਕਿਆਂ ਦੇ ਵਿੱਚ ਆ। ਤੇ ਵੀਰੇ ਪਹਿਲਾਂ ਤਾਂ ਆਪਾਂ ਦੱਸ ਦਈਏ ਜੀ ਕਿੰਨੇ ਕਿੰਨਾ ਸਟਾਕ ਹੈ ਤੇ ਪੱਚੀ ਤੀਹ ਬੁਲਟ ਹੋਣਗੇ ਨਾ?
ਤੇਤੀ ਬੁਲਟ ਜੀ ਅੱਜ,
ਤੇਤੀ ਬੁਲਟ ਅੱਜ ਲੈ ਵੀ ਤੇਤੀ ਬੁਲਟ ਖੜੇ ਆ ਇੱਥੇ, ਤੇ ਤੇਤੀਆਂ ਦੇ ਵਿੱਚੋਂ ਸਭ ਤੋਂ ਸਸਤਾ ਆਪਾਂ ਕਹਿ ਲਈਏ ਵੀ ਕਿੰਨੇ ਤੋਂ ਸਟਾਰਟ ਹੋਣਾ, ਦਿਖਾ ਆਪਾਂ ਫੇਰ ਦਵਾਂਗੇ ਕਿੰਨੇ ਤੋਂ ਸਟਾਰਟ ਹੋਊ।
ਅਠਤਾਲੀ ਹਜ਼ਾਰ ਰੁਪਏ ਤੋਂ ਸਟਾਰਟ।
ਸਿਰਫ ਅਠਤਾਲੀ ਹਜ਼ਾਰ ਤੋਂ।
ਹਾਂਜੀ ਹਾਂਜੀ
ਲੈ ਵੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਠਤਾਲੀ ਹਜ਼ਾਰ ਦਾ ਬੁਲਟ ਮਿਲ ਜੂਗਾ। ਇਹ ਤੋਂ ਸ਼ੁਰੂ ਕਰ ਲਈਏ ਵੀਰੇ, ਇਹ ਤੋਂ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ ਹਾਂ।
ਪਹਿਲਾਂ ਆ ਇਹਦੇ ਬਾਰੇ ਦੱਸੋ ਵੀ ਇਹ ਕਿੰਨੇ ਮਾਡਲ ਆ, ਕੀ ਇਹਦਾ ਸਿਸਟਮ ਆ, ਸਾਰੀ ਡਿਟੇਲ ਕੀ ਹੈ
ਇਹ ਤਿੰਨ ਮਾਡਲ ਮੋਟਰਸਾਈਕਲ ਆ ਜੀ, ਸਾਰੀ ਬਾਡੀ ਲਾਈਨ ਬਾਡੀ ਲਾਈਨ ਦੀ ਰੀਪੇਂਟ ਆ ਤੇ ਜਿਹੜੀ ਕਿ ਮੰਨ ਕੇ ਦੋ ਢਾਈ ਸਾਲ ਹੋ ਗਏ ਇਹਨੂੰ ਪੇਂਟ ਹੋਏ ਨੂੰ।
ਜੀ। ਨੇੜੇ ਹੋ ਕੇ ਦਿਖਾ ਦਿਓ ਵੀਰੇ। ਜੀ ਜੀ ਓਕੇ, ਇੰਜਨ ਦਾ ਕੰਮ ਓਕੇ ਆ, ਠੀਕ ਆ ਬਾਈ।
ਇੰਜਨ ਦਾ ਸਾਰਾ ਕੰਮ ਓਕੇ ਆ। ਹਾਂਜੀ ਹਾਂਜੀ
ਬੁਲਟ ਦੇਖੋ ਤੁਸੀਂ, ਬੁਲਟ ਮੈਂ ਕਹਿੰਦਾ ਪੂਰਾ ਘੈਂਟ। ਇੱਕ ਗੱਲ ਇਹਨਾਂ ਦੀ ਬਹੁਤ ਵਧੀਆ ਵੀ ਜਿਹੜਾ ਮਾੜਾ ਮੋਟਾ ਜਿੱਥੋਂ ਵੀ ਪੇਂਟ ਹੋਊਗਾ ਇਹ ਦੱਸ ਕੇ ਦੇਣਗੇ ਵੀ ਇੱਥੋਂ ਪੇਂਟ ਆ ਨਾ ਬਾਈ ਜੀ।
ਹਾਂਜੀ ਹਾਂਜੀ
ਇਹਦਾ ਮੰਨ ਕੇ ਚਲੋ ਬੁਲਟ ਦੀ ਬੋਡੀ ਲਾਈਨ ਜਿਵੇਂ ਪੇਂਟ ਆ ਉਹਨਾਂ ਨੇ ਦੱਸਤਾ ਵੀਡੀਓ ਦੇ ਵਿੱਚ, ਤੇ ਬਾਕੀ ਕਈ ਬੁਲਟਾਂ ਦੇ ਜਿਵੇਂ ਰੇਟ ਦੀ ਗੱਲ ਆ ਉਹ ਫੋਨ ਤੇ ਹੋ ਜਾਊਗਾ ਨਾ ਵੀਰੇ ਜੀ।
ਹਾਂਜੀ ਜੀ, ਫੋਨ ਤੇ ਰੇਟ ਦੀ ਵੱਖ ਵੱਖ।
ਬਾਕੀ ਇਧਰਲੇ ਪਾਸੇ ਜਿਵੇਂ ਆਹ ਖੜਾ ਵੀਰੇ,
ਇਹ ਚਾਰ ਮਾਡਲ ਆ ਜੀ।
ਇਹ ਚਾਰ ਮਾਡਲ ਆ ਗਿਆ।
ਹਾਂਜੀ, ਇਹਦੀ ਬੋਡੀ ਲਾਈਨ ਪੇਂਟ ਆ, ਪੁਰਾਣੀ ਪੇਂਟ ਆ, ਸਰਕਾਰੀ ਪਲੇਟਾਂ ਲੱਗੀਆਂ ਵਾ।
ਅੱਛਾ, ਇਹਦੀ ਵੀ ਬੋਡੀ ਲਾਈਨ ਪੇਂਟ ਆ, ਚਾਰ ਮਾਡਲ। ਅੱਛਾ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ, ਚਾਰ ਮਾਡਲ ਬੁਲਟ ਆ, ਬੋਡੀ ਲਾਈਨ ਇਹਦੀ ਪੇਂਟ ਆ। ਬਾਕੀ ਬੁਲਟ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਓਕੇ ਆ ਜਮਾ। ਤੇ ਬਾਕੀ ਵੀਰੇ ਹੁੰਦੇ ਪੰਜਾਬ ਨੰਬਰ ਹੀ ਆ ਸਾਰੇ?
ਹਾਂਜੀ, ਪੰਜਾਬ ਨੰਬਰ ਵੀ ਹੁੰਦੇ ਆ, ਬਾਹਰ ਦੇ ਨੰਬਰ ਵੀ ਹੁੰਦੇ। ਜੇ ਮੰਨ ਕੇ ਕਹੀਏ ਵੀ ਕਹਿੰਦੇ ਵੀ ਚੁਆਇਸ ਨੰਬਰ ਲੈਣੇ ਅਸੀਂ, ਉਹਨਾਂ ਨੂੰ ਫਿਰ ਬਾਹਰ ਦੀ ਸਟੇਟ ਦੇ ਨੰਬਰ ਲੈ ਕੇ ਦੇਈਦਾ, ਉਹਨਾਂ ਨੂੰ ਐਨ ਓ ਸੀ ਨਾਲ ਮੋਟਰਸਾਈਕਲ ਦੇ ਦੇਈਦਾ, ਉਹ ਆਪਦੀ ਚੁਆਇਸ ਤੇ ਆਪਣੇ ਜ਼ਿਲ੍ਹੇ ਦਾ ਨੰਬਰ ਲਵਾ ਲੈਂਦੇ ਆ।
ਜੀ। ਓਕੇ ਓਕੇ
ਮੰਨ ਚੱਲ ਆਪਣਾ ਮੋਗਾ ਜ਼ਿਲ੍ਹਾ, ਕਿਸੇ ਨੇ ਆਪਣਾ ਫਿਰੋਜ਼ਪੁਰ ਦਾ ਲੈਣਾ ਜਾਂ ਕਿਸੇ ਨੇ ਹੋਰ ਜਲੰਧਰ ਏਰੀਏ ਦੇ ਲੈਣਾ, ਉਹਨਾਂ ਨੂੰ ਐਨ ਓ ਸੀ ਦੇ ਦਈਦੀ ਆ ਦੇ ਦਈਦੀ ਆ।
ਜੀ ਜੀ ਐਨ ਓ ਸੀ ਦੇ ਨਾਲ ਹੋ ਜਾਂਦਾ ਸਿਸਟਮ।
ਐਨ ਓ ਸੀ ਨਾਲ ਉਹਨਾਂ ਦਾ ਨੰਬਰ ਲੱਗ ਜੂ, ਨਾਲੇ ਚੁਆਇਸ ਨੰਬਰ ਲੱਗ ਜੂ, ਨਾਲੇ ਜ਼ਿਲ੍ਹੇ ਦਾ ਨੰਬਰ ਲੱਗ ਜੂ।
ਓ ਓਕੇ, ਜ਼ਿਲ੍ਹੇ ਦਾ ਨੰਬਰ ਲੱਗ ਜੂ। ਲਓ ਜੀ, ਫਿਰ ਵੀਰੇ ਆ ਖੜਾ ਇੱਕ ਇੱਧਰਲੇ ਪਾਸੇ ਦਿਖਾਇਓ ਜੀ।
ਇਹ ਦੋ ਹਜ਼ਾਰ ਪੰਜ ਮਾਡਲ ਆ ਵੀਰ, ਸਾਰਾ ਬੋਡੀ ਲਾਈਨ ਦੀ ਰੀਜਨਲ ਆ ਜੀ, ਤੇ ਕੋਈ ਚੌਂਤੀ ਪੈਂਤੀ ਹਜ਼ਾਰ ਦੇ ਆਸ-ਪਾਸ ਚੱਲਿਆ ਵਾ।
ਜੀ। ਓਕੇ
ਤੇ ਦੂਜੀ ਗੱਲ ਇਹ ਵੀਰੇ, ਆਨਲਾਈਨ ਆਰ ਸੀ ਕਾਰਡ ਵਾਲੀ ਕਾਪੀ ਆ ਤੇ ਪੱਚੀ ਤੱਕ ਪਾਸ ਆ।
ਜੀ ਜੀ। ਪੱਚੀ ਤੱਕ ਪਾਸ ਆ ਇਹ ਬੁਲਟ, ਪੱਚੀ ਤੱਕ ਪਾਸ ਆ। ਤੇ ਮੇਨ ਗੱਲ ਜਿਵੇਂ ਬੁਲਟਾਂ ਦੇ ਜਿੰਨੇ ਵੀ ਖੜੇ ਤੇ ਕਾਗਜ਼ ਪੱਤਰ ਹੋ ਜਾਣਗੇ ਮੌਕੇ ਤੇ ਸਾਰੇ?
ਹਾਂਜੀ, ਕਾਗਜ਼ ਤਾਂ ਜਿਹਦੀ ਐਨ ਓ ਸੀ ਮੰਨ ਕੇ ਚਾਹੀਦੀ ਐਨ ਓ ਸੀ ਮਿਲ ਜੂਗੀ, ਜਿਹਨੂੰ ਪਾਸ ਕਰਾਉਣਾ ਉਹ ਪਾਸ ਮਿਲ ਜੂ।
ਜੀ
ਪਾਸਿੰਗ ਵੀਰੇ ਘੱਟ ਤੋਂ ਘੱਟ ਜੇ ਟੁੱਟੀ ਹੋਈ ਤਿੰਨ ਤੇ ਚਾਰ ਮਾਡਲ ਤੱਕ ਦੀ ਪਾਸਿੰਗ ਕਰਵਾ ਸਕਦੇ ਆ, ਉਦੋਂ ਵੱਧ ਨਹੀਂ।
ਜੀ।
ਮੰਨ ਕੇ ਚਲੋ ਜੇ ਕੋਈ ਕਹਿੰਦਾ ਦੋ ਹਜ਼ਾਰ ਇੱਕ ਦੀ ਕਰਾ ਦੋ, ਅਠਾਨਵੇਂ ਦੀ ਕਰਾ, ਉਹਦੀ ਨਹੀਂ ਹੋਣੀ।
ਉਹਦੀ ਨਹੀਂ ਹੋਣੀ, ਤਿੰਨ ਜਾਂ ਚਾਰ ਮਾਡਲ ਦੀ ਹੋਊਗੀ।
ਹਾਂਜੀ
ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ ਵੀ ਜਿੰਨੇ ਵੀ ਬੁਲਟ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਨਾ ਵੀਰੇ ਆਪਣੀ?
ਹਾਂਜੀ, ਜਿਹਨੂੰ ਮਰਜ਼ੀ ਮਿਸਤਰੀ ਨੂੰ ਲੈ ਕੇ ਇੱਥੇ ਚੈੱਕ ਕਰਾ ਲੈਣਾ, ਫੁੱਲ ਗਾਰੰਟੀ ਹੋਊਗੀ।
ਜੀ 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 ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ ਹੋਊਗੀ।
ਹੂੰ
ਤੇ ਇਧਰਲੇ ਪਾਸੇ ਜਿਵੇਂ ਆਹ ਬੁਲਟ ਖੜਾ, ਇਹਦੇ ਬਾਰੇ ਦੱਸਤਾ ਸੀਗਾ।
ਹਾਂਜੀ,
ਇਧਰਲੇ ਪਾਸੇ ਇਹ ਤੋਂ ਸ਼ੁਰੂ ਕਰਦੇ ਹਾਂ। ਆਹ ਕੀ ਇਹਦਾ ਸਰ?
ਅੱਗੇ ਆਪਣੇ ਕੋਲ ਦੋ ਹਜ਼ਾਰ ਸੱਤ ਮਾਡਲ ਇਲੈਕਟਰਾ ਆ ਗਿਆ ਚੈਰੀ ਕਲਰ ਦਾ। ਇਹਦੀ ਬਾਡੀ ਜਿਹੜੀ ਰੀਪੇਂਟ ਆ, ਸੱਤ ਮਾਡਲ ਆ, ਉਨੱਤੀ ਤੱਕ ਇਹ ਪਾਸ ਆ,
ਜੀ ਬਾਈ। ਜੀ ਜੀ
ਤੇ ਸਾਰਾ ਮੋਟਰਸਾਈਕਲ ਦਾ ਰੀਸਟੋਰ ਹੋਇਆ ਵਾ, ਬਾਡੀ ਲਾਈਨ ਦਾ ਇੰਜਨ ਚੋਂ ਵਿੱਚੋਂ ਜੋ ਕਮੀਆਂ ਕੱਢੀਆਂ ਗਈਆਂ ਵੀਆਂ, ਪਾਸਿੰਗ ਇਹਦੇ ਨਾਲ ਆ ਵੀਰ।
ਜੀ ਵੀਰੇ। ਓਕੇ, ਪਾਸਿੰਗ ਦੇ ਨਾਲ, ਠੀਕ ਆ।
ਹਾਂਜੀ
ਤੇ ਬੁਲਟ ਬਾਈ ਚੈੱਕ ਕਰ ਲਓ ਤੁਸੀਂ। ਤੇ ਬਾਕੀ ਇਧਰਲੇ ਪਾਸੇ ਆ ਗਿਆ ਵੀਰੇ ਇੱਕ ਆਹ ਖੜਾ।
ਹਾਂਜੀ, ਇਹ ਚੈਰੀ ਕਲਰ ਦਾ ਵੀਰ, ਇਹ ਸਾਰੀ ਬਾਡੀ ਲਾਈਨ ਇਹਦੀ ਰੀਜਨਲ ਆ।
ਓਕੇ ਓਕੇ
ਇਹ ਬਾਹਰ ਦੀ ਸਟੇਟ ਦਾ ਨੰਬਰ ਆ ਵੀਰ। ਇਹ ਕਿਸੇ ਵੀਰ ਨੇ ਐਨ ਓ ਸੀ ਨਾਲ ਲੈਣਾ ਤਾਂ ਐਨ ਓ ਸੀ ਨਾਲ ਮਿਲ ਜੂ, ਮੰਨ ਜੇ ਆਪਦੀ ਚੋਇਸ ਦਾ ਨੰਬਰ ਲਾਉਣਾ, ਜੇ ਆਪਾਂ ਨੰਬਰ ਲਾਉਣਾ ਤਾਂ ਨੰਬਰ ਲਵਾ ਕੇ ਦੇ ਦਾਂਗੇ।
ਜੀ ਜੀ। ਨੰਬਰ ਲਵਾ ਕੇ ਮਿਲ ਜੂਗਾ, ਠੀਕ।
ਹਾਂਜੀ ਹਾਂਜੀ,
ਕੀ ਸਿਸਟਮ ਹੈ ਇਹਦਾ ਬਾਈ?
ਮੰਨ ਚਲੋ ਇਹ ਐਨ ਓ ਸੀ ਨਾਲ ਮਿਲ ਜੂ। ਇਹਦਾ ਰੇਟ ਮੰਨ ਕੇ ਜੇ ਆਪਾਂ ਲੈਣਾ ਤਾਂ ਅਠਾਸੀ ਹਜ਼ਾਰ ਰੁਪਏ ਦਾ ਦੇ ਦਾਂਗੇ, ਨੌ ਮਾਡਲ ਆ, ਅਠਾਸੀ ਹਜ਼ਾਰ ਰੁਪਏ ਦੇ ਦਾਂਗੇ।
ਨੌ ਮਾਡਲ ਅਠਾਸੀ ਹਜ਼ਾਰ ਜੀ। ਬੁਲਟ ਇਹ ਵੀ ਵੈਸੇ ਬਹੁਤ ਸਸਤਾ, ਤੇ ਬਾਕੀ ਜਿਹੜਾ ਏਦੂ ਸਸਤਾ ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਆਹ ਖੜਾ ਵੀਰੇ, ਜਿਵੇਂ ਆਹ ਖੜਾ ਦੇ ਦੋ ਹਜ਼ਾਰ ਸੱਤ ਮਾਡਲ, ਠੀਕ ਆ।
ਇਹ ਦੋ ਹਜ਼ਾਰ ਸੱਤ ਮਾਡਲ ਆ ਵੀਰ। ਹਾਂਜੀ, ਇਹ ਸਾਰੀ ਬਾਡੀ ਲਾਈਨ ਇਹਦੀ ਵੀ ਪੇਂਟ ਆ, ਬਾਕੀ ਇੰਜਨ ਪੱਖੋਂ ਪੂਰੀ ਕੰਡੀਸ਼ਨ ਵਧੀਆ ਦੀ।
ਓਕੇ ਜੀ।
ਇਹ ਵੀ ਮੋਟਰਸਾਈਕਲ ਆਨਲਾਈਨ ਆਰ ਸੀ ਆ, ਕਾਰਡ ਵਾਲੀ ਆਰ ਸੀ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ,
ਹੂੰ ਓਕੇ, ਲਓ ਜੀ ਬੁਲਟ ਇਹ ਵੀ ਚੈੱਕ ਕਰੋ।
ਲਾਏ ਲੋਏ ਸੋਹਣੇ ਲੱਗੇ ਪਏ ਇਹਨੂੰ,
ਲਾਏ ਲੋਏ ਸੋਹਣੇ ਲੱਗੇ ਆ ਬਾਈ, ਚੈੱਕ ਕਰਾ ਦੀ ਮਾੜੇ ਜਿਹੇ, ਬਹੁਤ ਸੋਹਣੇ ਲਾਏ ਆ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਬੁਲਟ ਆ ਜੀ।
ਸਾਊਂਡ ਬਹੁਤ ਸੋਹਣੀ ਇਹਦੀ।
ਤੇ ਬਾਕੀ ਆਹ ਦੇਖੋ, ਆਹ ਖੜਾ, ਆਹੀ ਆ ਬਾਈ ਸਾਰਿਆਂ ਨਾਲੋਂ ਸਸਤਾ, ਸਿਰਫ ਅੜਤਾਲੀ ਹਜ਼ਾਰ ਦਾ ਬੁਲਟ ਮਿਲ ਜੂਗਾ।
ਇਹ ਹਾਂਜੀ, ਇਹ ਅਠਤਾਲੀ ਹਜ਼ਾਰ ਰੁਪਏ ਵਾਲਾ ਇਹ।
ਜਿੰਨੇ ਬੁਲਟ ਖੜੇ ਆ ਸਾਰਿਆਂ ਚੋਂ ਸਸਤਾ ਬੁਲਟ ਆ ਇਹ ਅੜਤਾਲੀ ਹਜ਼ਾਰ ਦਾ। ਹੁਣ ਵੀਰੇ ਜਿਵੇਂ ਸਸਤਾ ਇਹ ਤੇ ਇਹਦਾ ਓਕੇ ਹੋਊ ਜਮਾਂ ਚਲਾਉਣ ਚਲਾਉਣ ਚ
ਹਾਂਜੀ, ਓਕੇ ਹੋਊ ਵੀਰੇ, ਇਹਦੀ ਜਿਹੜੀ ਰਵਿੰਗ ਬਫਿੰਗ ਕਰਵਾ ਕੇ ਦੇਵਾਂਗੇ।
ਜੀ?
ਇਹ ਮੰਨ ਚੱਲ ਕੱਲ ਆਏ ਬੁਲਟ ਜਿੰਨੇ ਵੀ, ਜਿਹਨਾਂ ਜਿਹਨਾਂ ਦੀ ਬਫਿੰਗ ਹੋਈ ਹੈ ਠੀਕ ਆ, ਜਿਹਨਾਂ ਦੀ ਨਹੀਂ ਬਫਿੰਗ ਹੋਈ ਉਹ ਕਰਵਾ ਕੇ ਦੇਵਾਂਗੇ ਆਪਾਂ, ਸਾਫ਼ ਇੰਜਨ ਕਰਵਾ ਕੇ ਦੇਵਾਂਗੇ।
ਜੀ, ਉਹ ਕਰਵਾ ਕੇ ਸਾਰਾ ਕੁਝ ਸਾਫ਼ ਹੋਊਗਾ। ਜੇ ਮਾੜੀ ਮੋਟੀ ਕੰਡੀਸ਼ਨ ਥੋੜੀ ਲੱਗਦੀ ਆ ਤਾਂ ਉਹ ਸਾਰੀ ਸਾਫ਼ ਹੋ ਜੂਗੀ, ਇੰਜਨ ਤੇ ਬਫਿੰਗ ਬੁਫਿੰਗ ਹੋ ਜੂਗੀ, ਚਮਕਣ ਲੱਗ ਜੂ ਜਮਾਂ ਜੀ।
ਮੰਨ ਚਲੋ ਇਹਦੀ ਕੰਡੀਸ਼ਨ ਸਾਫ਼ ਕਰਨ ਵਾਲੀ, ਇਹਨੂੰ ਸਾਫ਼ ਕਰਵਾ ਕੇ ਦੇਵਾਂਗੇ ਜੀ।
ਫਿਰ ਵੀਰੇ ਆ ਆ ਗਿਆ ਇਧਰਲੇ ਪਾਸੇ ਚੈੱਕ,
ਇਹ ਦੋ ਹਜ਼ਾਰ ਦਸ ਮਾਡਲ ਐਕਟਰਾ ਵੀਰ, ਚੈਰੀ ਆ, ਸੌਰੀ, ਸਿਲਵਰ ਕਲਰ ਦਾ।
ਦੋ ਹਜ਼ਾਰ ਦਸ ਮਾਡਲ, ਠੀਕ ਆ। ਓਕੇ।
ਇਹ ਵੀ ਸਾਰਾ ਮੋਟਰਸਾਈਕਲ ਰੀਜਨਲ ਆ, ਚੈੱਕ ਕਰ ਲਓ, ਟਾਇਰ ਟੂਰ ਨਵੇਂ ਪਾਏ ਵੇ ਆ।
ਹੂੰ ਜੀ।
ਪੀ ਬੀ ਉਨੱਤੀ ਮੋਗੇ ਦਾ ਨੰਬਰ ਆ।
ਪੀ ਵੀ ਉਨੱਤੀ ਮੋਗੇ ਦਾ ਨੰਬਰ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਧਰਲੇ ਪਾਸੇ ਜਿਵੇਂ ਆਹ ਖੜਾ, ਆਹ ਦਿਖਾ
ਇਹ ਦੋ ਹਜ਼ਾਰ ਗਿਆਰਾਂ ਮਾਡਲ ਯੂਸੀ ਮੋਟਰਸਾਈਕਲ ਜਾਂਦੇ ਜੀ।
ਜੀ।
ਇਹ ਸਾਰਾ ਰੀਜਨਲ ਆ, ਪੰਦਰਾਂ ਹਜ਼ਾਰ ਚੱਲਿਆ ਵਾ, ਦੋਨੇ ਟਾਇਰ ਨਾਲ ਦੇ, ਸਾਰੀ ਬਾਡੀ ਰੀਜਨਲ ਆ, ਜਿੱਥੋਂ ਮਰਜ਼ੀ ਚੈੱਕ ਕਰਵਾ ਸਕਦਾ ਵੀ, ਜਿੱਥੋਂ ਮਰਜ਼ੀ ਚੈੱਕ ਕਰਵਾ ਸਕਦਾ ਵੀਰ।
ਓਕੇ, ਜਮਾ ਓਰੀਜਨਲ ਬੋਲਟ ਆ, ਜਮਾ ਓਰੀਜਨਲ ਬੋਲਟ ਆ ਬਈ, ਕਹਿ ਲਈਏ ਕਿ ਫੁੱਲ ਓਰੀਜਨਲ ਬੋਲਟ ਇੱਕ ਹਿਸਾਬ ਦਾ ਕੋਕਾ ਪੀਸ ਆ ਜਮਾ।
ਹਾਂ,
ਚੈੱਕ ਕਰੋ ਬੋਲਟ ਦੀ ਕੰਡੀਸ਼ਨ ਤੇ ਬਾਡੀ ਵੀ ਮੈਂ ਕਹਿੰਦਾ ਚੈੱਕ ਕਰੋ ਬਾਈ, ਸਾਫ਼ ਕੰਡੀਸ਼ਨ ਬਹੁਤ ਪਈ ਆ ਨਾ, ਉੱਥੋਂ ਦੇਖ ਸਕਦੇ ਹੋ ਟੈਂਕੀ ਟੂੰਕੀ ਦੀ।
ਬਹੁਤ ਜ਼ਿਆਦਾ ਸਾਹਿਬ ਜੀ, ਪੰਦਰਾਂ ਹਜ਼ਾਰ, ਦੋਨੇ ਟਾਇਰ ਨਾਲ ਦੇ, ਦੋਨੇ ਚੱਕੇ ਨਾਲ ਦੇ, ਗਿਆਰਾਂ ਮਾਡਲ ਦੇ, ਗਿਆਰਾਂ ਮਾਡਲ।
ਓਕੇ, ਗਿਆਰਾਂ ਮਾਡਲ ਇਹ, ਗਿਆਰਾਂ ਮਾਡਲ ਦਾ ਦੇਖਣ ਨੂੰ ਲੱਗਦਾ ਨਹੀਂ ਬਾਈ, ਕੰਡੀਸ਼ਨ ਚੈੱਕ ਕਰੋ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਮੋਟਰਸਾਈਕਲ।
ਹਾਂਜੀ, ਬਾਕੀ ਇਹਦੀ ਬਫਿੰਗ ਕਰਵਾ ਕੇ ਦੇਵਾਂਗੇ।
ਇਹਦੀ ਵਫਿੰਗ ਹੋ ਚੁੱਕੀ ਬਾਅਦ।
ਹਾਂਜੀ ਹਾਂਜੀ ਹਾਂਜੀ।
ਫਿਰ ਅੱਗੇ ਫਿਰ ਇਹਦੇ ਨਾਲ ਦਾ ਹੀ ਖੜਾ ਇੱਕ ਯੂਸੀ ਮਾਡਲ, ਇਹ ਦੋ ਹਜ਼ਾਰ ਬਾਰਾਂ ਮਾਡਲ ਆ, ਇਹਦੇ ਨਾਲ ਛੱਬੀ ਸਤਾਈ ਹਜ਼ਾਰ ਚੱਲਿਆ, ਠੀਕ ਆ।
ਦੋ ਹਜ਼ਾਰ ਬਾਰਾਂ ਮਾਡਲ ਜੀ, ਇਹ ਛੱਬੀ ਸਤਾਈ ਹਜ਼ਾਰ ਚੱਲਿਆ ਵੀਰ। ਹਾਂਜੀ ਹਾਂਜੀ। ਇਹ ਵੀ ਰੀਜਨਲ ਸਾਰਾ, ਸਾਰਾ ਟੋਟਲ ਰੀਜਨਲ, ਜਿੱਥੇ ਮਰਜ਼ੀ ਚੈੱਕ ਕਰਵਾ ਸਕਦਾ ਵੀਰ।
ਇਹ ਵੀ ਸਾਰਾ ਓਰੀਜਨਲ ਆ ਬਾਈ। ਓਕੇ, ਲੈ ਵੀ ਇਹ ਵੀ ਬੁਲਟ ਓਰੀਜਨਲ ਆ ਸਾਰਾ, ਚੈੱਕ ਕਰ ਲਓ ਇਹਦੀ ਵੀ ਕੰਡੀਸ਼ਨ। ਮੈਂ ਕਹਿੰਦਾ ਕੰਡੀਸ਼ਨ ਦੋਵਾਂ ਦੀ ਇੱਕ ਬਰਾਬਰ ਹੀ ਆ, ਘੈਂਟ ਆ ਕੰਡੀਸ਼ਨ ਫੁੱਲ। ਅੱਗੇ ਫੇਰ ਵੀਰੇ ਯੂਸੀ ਮਾਡਲ ਹੀ ਖੜਾ ਜੀ।
ਹਾਂਜੀ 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 ਹਾਂਜੀ। ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਵੀਰ,
ਓਕੇ ਜੀ, ਦੋ ਹਜ਼ਾਰ ਤੇਰਾਂ ਮਾਡਲ, ਠੀਕ ਆ ਜੀ।
ਤੇਰਾਂ ਮਾਡਲ ਆ। ਹਾਂਜੀ ਵੀਰ, ਸਾਰਾ ਓਰੀਜਨਲ ਹੈ ਵੀ। ਇਹ ਵੀ ਮੋਟਰਸਾਈਕਲ ਬਹੁਤ ਸਾਫਾ, ਲਾਏ ਲੋਏ ਲੱਗਿਆ, ਸੋਹਣਾ ਮੋਟਰਸਾਈਕਲ ਹੈ।
ਜੀ ਬਾਈ, ਅੱਗੇ ਫੇਰ ਇੱਧਰਲੇ ਪਾਸੇ ਖੜਾ
ਇਹ ਦੋ ਹਜ਼ਾਰ ਚੌਦਾਂ ਮਾਡਲ ਮੋਟਰਸਾਈਕਲ ਆ ਗਈ।
ਆ, ਦੋ ਹਜ਼ਾਰ ਚੌਦਾਂ ਮਾਡਲ ਆ।
ਹਾਂਜੀ, ਸਾਰਾ ਓਰੀਜਨਲ ਇਹ ਵੀ, ਛੋਟੀ ਟੈਂਕੀ ਵਾਲਾ ਜਿਹਨੂੰ ਕਹਿੰਦੇ ਆਪਾਂ।
ਓਕੇ ਜੀ।
ਇਹ ਖੁੱਲ੍ਹ ਮੋਨੋਗ੍ਰਾਮ ਵਾਲਾ ਜਿਹੜੇ ਮੋਟਰਸਾਈਕਲ ਜਿਹੜੇ ਇੱਕ ਤਾਂ ਆਉਂਦੇ ਆ, ਇਹ ਆਪਾਂ ਜਿਹੜੇ ਪਹਿਲਾਂ ਬੋਡੀ ਲਾਈਨ ਪੁੱਠੇ ਗੇਅਰਾਂ ਵਾਲੀ ਹੁੰਦੀ, ਸਾਰੀ ਉਹਦੇ ਵਿੱਚ ਆਈ ਵੀ ਆ।
ਓਕੇ, ਇਹ ਚੌਦਾਂ ਮਾਡਲ ਆ ਬਈ।
ਇਹ ਚੌਦਾਂ ਮਾਡਲ ਮੋਟਰਸਾਈਕਲ ਆ ਜੀ।
ਇਹਦੀ ਕੰਡੀਸ਼ਨ ਮੋਟਰਸਾਈਕਲ ਦੀ ਚੈੱਕ ਕਰਾ ਦਿਓ ਮਾੜੀ ਜੀ।
ਹਾਂਜੀ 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 ਹਾਂਜੀ।
ਜਿਵੇਂ ਆਹ ਮੋਟਰਸਾਈਕਲ ਖੜਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਆ। ਤੇ ਇਹਦਾ ਕੀ ਰੇਟ ਆ?
ਇਹ ਰੇਟ ਵੀਰੇ ਇੱਕ ਲੱਖ ਤੇ ਤੁਹਾਨੂੰ ਬੱਤੀ ਹਜ਼ਾਰ ਰੁਪਏ ਦਾ ਮਿਲ ਜੂਗਾ ਵੀਰ।
ਇੱਕ ਲੱਖ ਬੱਤੀ ਹਜ਼ਾਰ ਦਾ ਮੋਟਰਸਾਈਕਲ ਮਿਲ ਜੂ।
ਹਾਂਜੀ ਹਾਂਜੀ ਹਾਂਜੀ।
ਇੱਕ ਲੱਖ ਬੱਤੀ ਹਜ਼ਾਰ ਰੁਪਏ ਦਾ ਤੁਹਾਨੂੰ ਇਹ ਮੋਟਰਸਾਈਕਲ ਮਿਲ ਜੂਗਾ। ਮੋਟਰਸਾਈਕਲ ਦੀ ਕੰਡੀਸ਼ਨ ਬਹੁਤ ਵਧੀਆ, ਹਾਰਨ ਲੱਗੇ ਹੋਏ ਆ, ਲਾਏ ਲੱਗੇ ਹੋਏ ਆ, ਕਮੀ ਕੋਈ ਨਹੀਂ, ਮੰਨ ਕੇ ਚੱਲੋ ਵੀ ਕੰਡੀਸ਼ਨ ਓਕੇ ਜਮਾ।
ਹਾਰਨ ਵੱਡੇ ਲੱਗੇ ਵੇ ਇਹਦੇ, ਲਾਏ ਲੱਗੇ ਵੇ ਆ, ਫਸਟ ਓਨਰ ਆਰ ਸੀ।
ਫਿਰ ਅੱਗੇ ਇਧਰਲੇ ਪਾਸੇ ਆ ਗਿਆ, ਇਹ ਵੱਡੀ ਟੈਂਕੀ ਵਾਲਾ ਆ ਗਿਆ
ਹਾਂਜੀ। ਇਹ ਵੱਡੀ ਟੈਂਕੀ ਵਾਲਾ ਦੋ ਹਜ਼ਾਰ ਪੰਦਰਾਂ ਮਾਡਲ ਲੱਗਿਆ, ਇਹਦੇ ਵੀ ਮਰਸਡੀ ਲਾਏ ਲੱਗੇ ਵੇ ਆ, ਰੂਟਸ ਦੇ ਵੱਡੇ ਹਾਰਨ ਲੱਗੇ ਵੇ ਆ।
ਜੀ। ਹੂੰ ਰੂਟਸ ਦੇ ਹਾਰਨ ਲੱਗੇ ਆ,
ਸਾਰਾ ਮੋਟਰਸਾਈਕਲ ਵੀ ਰੀਜਨਲ ਆ ਉਹਨਾਂ ਮੋਟਰਸਾਈਕਲਾਂ ਵਾਂਗੂ, ਸਾਰਾ ਟੋਟਲ ਹੀ।
ਸਾਰਾ ਓਰੀਜਨਲ ਆ ਬਾਈ।
ਹਾਂਜੀ, ਸਾਰਾ ਰੀਜਨਲ ਆ ਮੋਟਰਸਾਈਕਲ ਬਾਈ।
ਲਓ ਜੀ, ਚੈੱਕ ਕਰੋ ਬਾਈ, ਸਾਰਾ ਓਰੀਜਨਲ ਆ। ਤੇ ਫਿਰ ਅੱਗੇ ਫੇਰ ਇਹਦੇ ਨਾਲ ਇਹਦਾ ਇਹਦਾ ਰੇਟ ਦੱਸੋ ਸੱਚ, ਇਹਦਾ ਰੇਟ ਰਹਿ ਗਿਆ।
ਇਹਦਾ ਰੇਟ ਵੀਰੇ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਏ ਰੇਟ ਹੈ ਵੀਰੇ,
ਇੱਕ ਲੱਖ ਅਠੱਤੀ ਹਜ਼ਾਰ, ਇੱਕ ਲੱਖ ਅਠੱਤੀ ਹਜ਼ਾਰ ਰੁਪਏ ਦਾ ਤੁਹਾਨੂੰ ਇਹ ਬੁਲਟ ਮਿਲ ਜੂਗਾ। ਕੰਡੀਸ਼ਨ ਚੈੱਕ ਕਰ ਲਓ ਬਾਈ ਬੁਲਟ ਦੀ।
ਪੰਦਰਾਂ ਮਾਡਲ। ਹਾਂਜੀ।
ਪੰਦਰਾਂ ਮਾਡਲ ਆ, ਦੋ ਹਜ਼ਾਰ ਪੰਦਰਾਂ ਮਾਡਲ ਬੁਲਟ, ਇੱਕ ਲੱਖ ਅਠੱਤੀ ਹਜ਼ਾਰ ਦਾ। ਫਿਰ ਅੱਗੇ ਆ ਆ ਗਿਆ ਵੀਰੇ
ਇਹ ਵੀਰੇ ਦੋ ਹਜ਼ਾਰ ਤੇ ਅਠਾਰਾਂ ਮਾਡਲ ਮੋਟਰਸਾਈਕਲ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਜੀ।
ਹਾਂਜੀ, ਸਾਰਾ ਓਰੀਜਨਲ ਆ ਜੀ।
ਓਕੇ,
ਇਹ ਮੇ ਵੀ ਚੱਲਿਆ ਕੁਛ ਕੁ ਸੋਲਾਂ ਹਜ਼ਾਰ ਦੇ ਤਕਰੀਬਨ ਚੱਲਿਆ, ਦੋਨੇ ਟਾਇਰ ਇਹਦੇ ਵੀ ਨਾਲ ਦੇ ਆ, ਰੂਟਸ ਦੇ ਹਾਰਨ ਲੱਗੇ ਆ, ਮਰਸਡੀ ਲਾਏ ਲੱਗੇ ਆ।
ਦੋਨੇ ਟਾਇਰ ਇਹਦੇ ਨਾਲ ਦੇ ਆ। ਓਕੇ, ਲਓ ਜੀ, ਫਿਰ ਅੱਗੇ ਇਧਰਲੇ ਪਾਸੇ ਆ ਖੜਾ
ਹਾਂਜੀ। ਇਹ ਆ ਗਿਆ ਜੀ ਆਪਣਾ ਦੋ ਹਜ਼ਾਰ ਵੀਹ ਮਾਡਲ ਗਨ Metal classic.
ਜੀ। Okay
ਇਹ ਵੀ ਸਾਰਾ ਮੋਟਰਸਾਈਕਲ ਰੀਜਨਲ ਆ, ਸੈਂਕੜਾ ਓਨਰ ਆਰ ਸੀ ਆ।
ਜੀ।
ਇਹ ਵੀ ਤਕਰੀਬਨ ਘੱਟ ਹੀ ਚੱਲਿਆ ਵਾ, ਚੌਦਾਂ ਪੰਦਰਾਂ ਹਜ਼ਾਰ ਦੇ ਕਰੀਬ ਇਹ ਚੱਲਿਆ ਵਾ।
ਓਕੇ, ਸਿਰਫ ਚੌਦਾਂ ਪੰਦਰਾਂ ਹਜ਼ਾਰ ਦੇ ਕਰੀਬ ਚੱਲਿਆ।
ਹਾਂ, ਟਾਇਰ ਨਾਲ ਦੇ ਵੀਰ।
ਲਓ ਜੀ, ਫਿਰ ਅੱਗੇ ਇਧਰਲੇ ਪਾਸੇ ਇੱਕ ਪੁੱਠੇ ਗੇਅਰਾਂ ਵਾਲਾ ਆ ਗਿਆ ਹੋਰ। ਇਹ ਵੀ ਕੰਡੀਸ਼ਨ ਬਹੁਤ ਸਾਫ਼ ਆ ਬਈ, ਮੋਟਰਸਾਈਕਲ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ।
ਤੇ
ਹਾਂਜੀ, ਇਹ ਦੋ ਹਜ਼ਾਰ ਨੌਂ ਮਾਡਲ ਰੀਸਟੋਰ ਮੋਟਰਸਾਈਕਲ ਹੈ ਜੀ।
ਦੋ ਹਜ਼ਾਰ ਨੌਂ ਮਾਡਲ ਰੀਸਟੋਰ, ਸਾਰਾ ਰੀਸਟੋਰ ਹੋਇਆ ਵਾ।
ਹਾਂਜੀ, ਰੀਪੇਂਟ। ਹਾਂਜੀ, ਇੰਜਨ 'ਚ ਜੋ ਕਮੀਆਂ ਕੱਢੀਆਂ ਗਈਆਂ ਵੀਆਂ, ਬਾਡੀ ਲਾਈਨ ਸਾਰੀ ਰੀਪੇਂਟ ਆ, ਚਾਸੀ ਤੱਕ ਪੇਂਟ ਆ।
ਓਕੇ ਓਕੇ, ਲਓ ਜੀ, ਚੈੱਕ ਕਰੋ,
ਹਾਂਜੀ ਹਾਂਜੀ ਆਪਣਾ ਇਹਦਾ ਪੀ ਬੀ ਤਿੰਨ ਬਠਿੰਡੇ ਦਾ ਨੰਬਰ ਆ, ਸਰਕਾਰੀ ਪਲੇਟਾਂ, ਪੋਲਿਊਸ਼ਨ ਬੀਮਾ ਸਭ ਕੁਝ ਨਾਲ ਦੇਵਾਂਗੇ ਵੀਰ।
ਸਾਰਾ ਕੁਝ ਨਾਲ ਮਿਲ ਜੂ। ਲਓ ਜੀ, ਕੰਡੀਸ਼ਨ ਬਾਈ ਚੈੱਕ ਕਰੋ, ਕੰਡੀਸ਼ਨ ਸਾਰੇ ਮੋਟਰਸਾਈਕਲਾਂ ਦੀ ਲਗਭਗ ਕੋਕਾ ਕੰਡੀਸ਼ਨ ਦੇ ਵਿੱਚ ਹੀ ਆ।
ਹਾਂਜੀ ਹਾਂਜੀ
ਫਿਰ ਅੱਗੇ ਇਧਰਲੇ ਪਾਸੇ ਇਲੈਕਟਰਾ ਆ ਗਿਆ।
ਇਹ ਇਲੈਕਟਰਾ ਵੀਰੇ ਸਿੱਧੇ ਗੇਅਰਾਂ ਚ ਆ ਗਿਆ, ਦੋ ਹਜ਼ਾਰ ਦਸ ਮਾਡਲ ਇਲੈਕਟਰਾ।
ਅੱਛਾ, ਇਹ ਸਿੱਧੇ ਗੇਅਰਾਂ 'ਚ ਆ ਗਿਆ,
ਗੇਅਰ ਇਹਦੇ ਸਿੱਧੇ ਆ, ਇੰਜਨ ਹੈਗਾ ਦਾ ਪੁੱਠੇ ਗੇਅਰਾਂ ਵਾਲਾ ਹੁੰਦਾ ਜਿਹੜਾ ਜਿਹੜੇ ਉਦੋਂ ਆਏ ਸੀ ਮਾਡਲ।
ਇੰਜਨ ਪੁੱਠੇ ਗੇਅਰਾਂ ਨਾਲ, ਠੀਕ ਆ, ਓਕੇ।
ਹਾਂਜੀ ਹਾਂਜੀ ਇਹ ਵੀ ਸਸਤਾ ਹੀ ਮੋਟਰਸਾਈਕਲ, ਮੰਨ ਕੇ ਦਸ ਮਾਡਲ ਦੇ ਆਦੇ ਹਿਸਾਬ ਦੇ ਨਾਲ ਇਹ ਤੁਹਾਨੂੰ ਅਠਾਸੀ ਹਜ਼ਾਰ ਰੁਪਏ ਦਾ ਮੋਟਰਸਾਈਕਲ ਦੇ ਦਾਂਗੇ ਵੀਰ, ਅਠਾਸੀ ਹਜ਼ਾਰ ਰੁਪਏ ਦਾ।
ਇਹ ਵੀ ਅਠਾਸੀ ਹਜ਼ਾਰ ਦਾ ਮਿਲ ਜੂ। ਲਓ ਜੀ, ਅਠਾਸੀ ਹਜ਼ਾਰ ਦਾ ਮੋਟਰਸਾਈਕਲ ਤੁਹਾਨੂੰ ਇਹ ਮਿਲ ਜੂਗਾ।
ਹਾਂਜੀ,
ਤੇ ਬਾਕੀ ਆ ਇਧਰਲੇ ਪਾਸੇ ਇੱਕ ਆ ਖੜਾ, ਇਹ ਕਿੰਨੇ ਮਾਡਲ ਆ ਵੀਰੇ? ਆ ਇਧਰਲੇ ਪਾਸੇ
ਇਹ ਦੋ ਹਜ਼ਾਰ ਅੱਠ ਮਾਡਲ ਆ ਵੀਰ।
ਦੋ ਹਜ਼ਾਰ ਅੱਠ ਮਾਡਲ, ਠੀਕ ਆ।
ਹਾਂਜੀ, ਇਹ ਮੋਟਰਸਾਈਕਲ ਹਜੇ ਆਈ ਆ, ਇਹਦੀ ਟੈਂਕੀ ਟੂੰਕੀ ਚੇਂਜ ਕਰਾਂਗੇ, ਬਦਲਣ ਵਾਲੀ ਪੇਂਟ, ਬਾਕੀ ਮੋਟਰਸਾਈਕਲ ਸਾਰਾ ਪੇਂਟ ਆ, ਇੰਜਨ ਪੱਖੋਂ ਸਹੀ ਆ, ਇਹਦੀ ਬਫਿੰਗ ਬੁਫਿੰਗ ਕਰਵਾ ਕੇ ਦੇਵਾਂਗੇ ਵੀ।
ਹੂੰ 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 ਹੂੰ
ਇਹ ਵੀ ਕੱਲ੍ਹ ਹੀ ਆਇਆ ਮੋਟਰਸਾਈਕਲ।
ਹੂੰ ਠੀਕ ਆ, ਠੀਕ ਆ। ਫਿਰ ਅੱਗੇ ਆਹ ਦੇਖੋ, ਇਧਰਲੇ ਪਾਸੇ ਪੁੱਠੇ ਗੇਅਰਾਂ ਵਾਲਾ ਖੜਾ,
ਇਹ ਦੋ ਹਜ਼ਾਰ ਨੌਂ ਮਾਡਲ ਵੀਰ, ਸਾਰੀ ਬਾਡੀ ਲਾਈਨ ਦੀ ਪੇਂਟ ਆ, ਇੰਜਨ 'ਚ ਜੋ ਕਮੀਆਂ ਉਹ ਕੱਢੀਆਂ ਵੀਆਂ।
ਠੀਕ ਹੈ ਜੀ। ਜੀ ਜੀ
ਮੰਨ ਚਲੋ ਫੁੱਲ ਇੱਕ ਤਾਂ ਰੀਸਟੋਰ ਕਹਿ ਦਿੰਦੇ ਆ, ਉਹਦਾ ਜਾਣੀ ਕਿ ਜ਼ਿਆਦਾ ਮਹਿੰਗਾ ਚੱਲ ਜਾਂਦਾ।
ਜੀ
ਇਹ ਤੁਹਾਨੂੰ ਦੋ ਹਜ਼ਾਰ ਨੌਂ ਮਾਡਲ ਫੁੱਲ ਰੀਸਟੋਰ ਕਰਕੇ, ਫੁੱਲ ਨਹੀਂ ਸੌਰੀ, ਆਪਣਾ ਇੰਜਨ 'ਚ ਕਮੀਆਂ ਕੱਢ ਕੇ ਬਾਡੀ ਫੁੱਲ ਪੇਂਟ ਕਰਕੇ ਇਹ ਤੁਹਾਨੂੰ ਦੇ ਦਾਂਗੇ ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਏ ਦਾ ਨੌਂ ਮਾਡਲ।
ਜੀ ਇੱਕ ਲੱਖ ਅਠਾਹਠ ਹਜ਼ਾਰ ਰੁਪਏ ਦਾ ਨੌ ਮਾਡਲ ਮੋਟਰਸਾਈਕਲ ਆ ਬਾਈ, ਚੈੱਕ ਕਰੋ ਤੁਸੀਂ। ਫਿਰ ਅੱਗੇ ਇਧਰਲੇ ਪਾਸੇ ਹੋਰ ਖੜਾ, ਇਹ ਕਿੰਨੇ ਮਾਡਲ ਆ?
ਹਾਂਜੀ, ਇਹ ਦੋ ਹਜ਼ਾਰ ਦਸ ਮਾਡਲ, ਇਹ ਫੁੱਲ ਬਾਡੀ ਰੀਸਟੋਰ ਆ।
ਇਹ ਦਸ ਮਾਡਲ ਆ, ਠੀਕ ਹੈ। ਜਿੱਥੋਂ ਜਿੱਥੋਂ ਆ ਗਏ ਬੰਦ ਹੋ ਗਏ ਸੀ, ਉਦੋਂ ਬਾਅਦ ਆਏ ਨਹੀਂ ਹੈ ਨਾ।
ਹਾਂਜੀ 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 ਫੁੱਲ ਇਹ ਰੀਸਟੋਰ ਮੋਟਰਸਾਈਕਲ।
ਇਹ ਵੀ ਰੀਸਟੋਰ ਆ ਫੁੱਲ, ਠੀਕ ਆ।
ਹਾਂਜੀ ਹਾਂਜੀ ਇਹ ਮੋਟਰਸਾਈਕਲ ਫੁੱਲ ਰੀਸਟੋਰ ਆ, ਪੀ ਬੀ ਉਨੱਤੀ ਮੋਗੇ ਦਾ ਨੰਬਰ ਲੋਕਲ ਵੀਰੇ ਦਾ।
ਇਹਦੀ ਜੀ ਹੂੰ
ਸਾਰਾ ਮੋਟਰਸਾਈਕਲ ਸਾਰਾ ਸੌਰੀ ਪੇਂਟ ਹੀ ਆ ਇਹ, ਤੇ ਇੰਜਨ ਦਾ ਵੀ ਸਾਰਾ ਕੰਮ ਹੋਇਆ ਵਾ।
ਜੀ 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 ਸਾਰਾ ਰੀਸਟੋਰ ਹੋਇਆ ਮੋਟਰਸਾਈਕਲ, ਮੰਨ ਕੇ ਚਲੋ ਸਾਰਾ ਮੋਟਰਸਾਈਕਲ ਬਣਿਆ ਹੋਇਆ ਹਨਾ।
ਹਾਂਜੀ, ਦੋ ਹਜ਼ਾਰ ਦਸ ਮਾਡਲ।
ਦੋ ਹਜ਼ਾਰ ਦਸ ਮਾਡਲ, ਲਓ ਜੀ, ਠੀਕ ਆ।
ਹਾਂਜੀ, ਇਹਦੀ ਪਾਸਿੰਗ ਵੀ ਵਧਾਈ ਵੀ ਆ ਇਹਦੀ, ਘੱਟੋ ਘੱਟ ਤੀਹ ਦੋ ਹਜ਼ਾਰ ਤੀਹ ਤੱਕ ਦੀ ਪਾਸ ਹੋਈ ਹੋਊਗੀ।
ਲਓ ਜੀ, ਫਿਰ ਅੱਗੇ ਇਧਰਲੇ ਪਾਸੇ ਆ ਗਿਆ ਫਿਰ ਦੁਬਾਰਾ।
ਇਹ ਵੀ ਥੋੜਾ ਸਸਤਾ ਕਹਿ ਲਈਏ ਆਪਣਾ, ਛਿਆਸੀ ਮਾਡਲ ਕਿ ਤਿਰਾਸੀ ਮਾਡਲ, ਮੇ ਵੀ ਤਿਰਾਸੀ ਮਾਡਲ ਮੋਟਰਸਾਈਕਲ ਆ।
ਓਕੇ, ਤਿਰਾਸੀ ਮਾਡਲ ਆ
ਹਾਂਜੀ ਹਾਂਜੀ ਸਾਰੀ ਬਾਡੀ ਇਹਦੀ ਰੀਪੇਂਟ ਆ, ਜਿਹਨੀ ਕਾਫੀ ਟਾਈਮ ਪਹਿਲਾਂ ਦੀ, ਇਹ ਉਹ ਸਾਫ਼ ਪਈ ਹੈ ਕੰਡੀਸ਼ਨ ਇਹਦੀ।
ਜੀ। ਕੰਡੀਸ਼ਨ ਬਹੁਤ ਸਾਫ਼ ਪਈ ਹੈ ਬਾਈ, ਕੰਡੀਸ਼ਨ ਵਾਲੇ ਪਾਸੇ ਓਕੇ ਆ।
ਹਾਂਜੀ ਹਾਂਜੀ ਛੋਟੇ ਨੰਬਰ ਵਾਲਾ ਜਿਹਨੂੰ ਕਹਿੰਦੇ ਵੀ ਛੋਟੇ ਨੰਬਰ ਦਾ ਅਗਲਾ ਲੈਣਾ, ਇਹ ਉਹ ਚੀਜ਼ ਆ।
ਹਾਂ, ਆਹ ਨੰਬਰ ਚੈੱਕ ਕਰੋ ਵੀ, ਮੋਟਰਸਾਈਕਲ ਦਾ ਨੰਬਰ ਬਹੁਤ ਸੋਹਣਾ ਬਾਈ, ਪੀ ਜੇ ਐਫ ਦੇਖੋ ਤੁਸੀਂ, ਛੋਟਾ ਨੰਬਰ ਆ ਤੇ ਇੱਕ ਹਿਸਾਬ ਦਾ ਕੰਡੀਸ਼ਨ ਜਮਾ ਓਕੇ ਬਈ ਆ। ਮੈਂ ਕਹਿੰਦਾ ਯਾਰ ਹੋਰ ਕੋਈ ਕਮੀ ਹੈ ਨਹੀਂ ਮੋਟਰਸਾਈਕਲ ਦੇ ਵਿੱਚ, ਦੇਖਣ ਦੇ ਵਿੱਚ ਵੀ ਬਹੁਤ ਸੋਹਣਾ ਲੱਗਦਾ, ਨੰਬਰ ਵੀ ਬਹੁਤ ਘੈਂਟ ਆ, ਮੋਟਰਸਾਈਕਲ ਜਮਾ ਕੋਕਾ ਪੀਸ।
ਹਾਂਜੀ, ਮੰਨ ਚਲੋ ਇਹਦੀ ਬਫਿੰਗ ਹੋਈ ਵੀ ਆ, ਇੱਧਰਲੇ ਪਾਸੇ ਦਿਖਾ ਦਿਓ ਵੀਰ, ਇਹਦੀ ਬਫਿੰਗ ਕਰਵਾ ਕੇ ਦੇਵਾਂਗੇ। ਇਹ ਦੋ ਹਜ਼ਾਰ ਮਾਡਲ ਆ, ਇਹ ਦੋ ਹਜ਼ਾਰ ਮਾਡਲ ਆ, ਵੱਡੇ ਹਾਰਨ ਲੱਗੇ ਆ, ਲਾਏ ਲੋਏ ਲੱਗੇ ਹੋਏ, ਸੋਹਣਾ ਮੋਟਰਸਾਈਕਲ ਆ ਜੀ।
ਇਹਦੀ ਕਰਵਾ ਕੇ ਦਵਾਂ। ਇਹ ਕਿੰਨੇ ਮਾਡਲ ਆ? ਲੈ ਵੀ ਇਹ ਵੀ ਪੂਰਾ ਘੈਂਟ ਬਣਿਆ ਹੋਇਆ ਬਾਈ, ਇਹਦੀ ਬੋਡੀ ਲਾਈਨ ਵੀ ਪੇਂਟ ਆ।
ਇਹਦੀ ਬਾਡੀ ਲਾਈਨ ਪੇਂਟ ਆ ਵੀਰ।
ਲਓ ਜੀ,
ਹਾਂਜੀ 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 ਪੁਰਾਣੇ ਮਾਡਲ ਆ, ਫਿਰ ਪੇਂਟ ਹੋਈ ਜਾਂਦੀਆਂ ਵੀਰ।
ਮਾੜੀ ਮੋਟੀ ਤਾਂ ਹੋਈ ਜਾਂਦੀ ਹੈ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਬਾਕੀ ਬਹੁਤ ਸੋਹਣਾ ਮੋਟਰਸਾਈਕਲ ਹੈ ਇਹ ਵੀ, ਕੰਡੀਸ਼ਨ ਇਹਦੀ ਚੈੱਕ ਕਰੋ ਤੁਸੀਂ ਜੀ।
ਹਾਂਜੀ ਹਾਰਨ ਲੱਗੇ ਹੋਏ ਆ ਵਧੀਆ, ਵੱਡੇ ਹਾਰਨ ਲੱਗੇ ਆ, ਲਾਏ ਲੋਏ ਲੱਗੇ ਹੋਏ ਆ, ਇੰਜਨ ਦਾ ਪੂਰਾ ਕੰਮ ਵਧੀਆ ਹੋਇਆ ਵਾ।
ਵਾਹ ਜੀ, ਲਓ ਫਿਰ ਅੱਗੇ ਇਧਰਲੇ ਪਾਸੇ ਆ ਗਿਆ ਵੀਰੇ, ਇਹ ਤਿੰਨ ਮਾਡਲ ਆ ਗਿਆ।
ਇਹ ਦੋ ਹਜ਼ਾਰ ਤਿੰਨ ਮਾਡਲ ਆ ਗਿਆ ਵੀਰ। ਹਾਂਜੀ ਹਾਂਜੀ
ਇਹ ਤਿੰਨ ਮਾਡਲ ਮੋਟਰਸਾਈਕਲ ਆ ਬਾਈ, ਚੈੱਕ ਕਰੋ।
ਤਿੰਨ।
ਚੈੱਕ ਕਰੋ, ਇਹ ਵੀ ਬਾਡੀ ਲਾਈਨ ਰੀਪੇਂਟ ਇਹਦੀ ਵੀ।
ਇਹਦੀ ਬੋਡੀ ਲਾਈਨ ਰੀਪੇਂਟ ਆ।
ਰੀਪੇਂਟ ਆ ਇਹ, ਹਾਂਜੀ।
ਠੀਕ ਆ ਜੀ।
ਇਹ ਵੀ ਆਪਾਂ ਆਪ ਕਰਵਾਈ ਆ, ਸਾਫ ਸੂਫ ਕਰਵਾ ਕੇ ਇਹ ਵੀ ਦੇ ਦਾਂਗੇ ਤੁਹਾਨੂੰ।
ਲੈ ਵੀ ਮੈਂ ਆਹ ਚੱਕੋ ਮੋਟਰਸਾਈਕਲ। ਫਿਰ ਅੱਗੇ ਇਧਰਲੇ ਪਾਸੇ ਇੱਕ ਹੋਰ ਖੜਾ, ਇਹ ਕਿੰਨੇ ਉੱਚਾ ਮਾਡਲ ਆ ਗਿਆ ਥੋੜਾ ਜਿਹਾ?
ਇਹ ਦੋ ਹਜ਼ਾਰ ਨੌ ਮਾਡਲ ਵੀਰ।
ਇਹ ਨੌ ਮਾਡਲ ਆ ਗਿਆ, ਠੀਕ ਆ।
ਹਾਂਜੀ, ਸਾਰਾ ਮੋਟਰਸਾਈਕਲ ਓਰੀਜਨਲ, ਇਕੱਲਾ ਮੂਹਰਲਾ ਮਗਰਾੜ।
ਸਾਰਾ ਓਰੀਜਨਲ ਆ ਬਾਈ,
ਹਾਂਜੀ, ਮੂਹਰਲਾ ਮਗਰਾੜ ਚੇਂਜ ਹੋਇਆ ਵੀਰ ਇਕੱਲਾ ਦਾ।
ਕੱਲਾ ਆ ਚੇਂਜ ਹੋਇਆ ਹੈ।
ਹਾਂਜੀ, ਬਾਕੀ ਸਾਰਾ ਦੋਨੇ ਟਾਇਰ ਨਾਲ ਦੇ, ਦੋਨੇ ਚੱਕੇ ਨਾਲ ਦੇ।
ਬਾਕੀ ਬਾ ਮਾੜੀ ਬਾਈ ਟੈਂਕੀ ਦੀ ਕੰਡੀਸ਼ਨ ਦਿਖਾ। ਦੇਖੋ ਤੁਸੀਂ, ਓਰੀਜਨਲ ਕੰਡੀਸ਼ਨ ਦੇ ਵਿੱਚ ਆ, ਪਰ ਐਂ ਲੱਗਦਾ ਜਿਵੇਂ ਮੰਨ ਕੇ ਚਲੋ ਜਮਾਂ ਨਵਾਂ ਕਢਵਾਇਆ ਹੁੰਦਾ, ਇੰਨੀ ਇੰਨੀ ਨਵੀਂ ਕੰਡੀਸ਼ਨ ਪਈ ਆ ਟੈਂਕੀ ਟੂੰਕੀ ਦੀ।
ਹਾਂਜੀ, ਇਹ ਦੋਨੇ ਟਾਇਰ ਨਾਲ ਦੇ, ਦੋਨੇ ਚੱਕੇ ਨਾਲ ਦੇ ਆ, ਸਾਰਾ ਓਰੀਜਨਲ ਆ, ਇਕੱਲਾ ਮਗਰਾੜੇ ਦਾ ਮੂਹਰਲਾ ਚੇਂਜ ਆ ਵੀਰ।
ਓਕੇ, ਅਲਾਏ ਵੀ ਨਹੀਂ ਪਏ ਹੋਏ ਤੁਸੀਂ ਇੱਥੋਂ ਹਿਸਾਬ ਲਾ ਲਓ ਬਈ, ਉਵੇਂ ਹੀ ਮੰਨ ਕੇ ਚਲੋ ਕਿ ਬੰਦੇ ਨੇ ਰੱਖਿਆ ਸੀਗਾ, ਓਰੀਜਨਲ ਹੀ ਜਮਾਂ ਨਾ ਬਾਈ।
ਹਾਂਜੀ ਹਾਂਜੀ ਹਾਂਜੀ, ਨੌ ਮਾਡਲ ਆ ਇਹ, ਇਹਦੀ ਪਾਸਿੰਗ ਉਨੱਤੀ ਤੱਕ ਕਰਾ ਕੇ ਦੇਵਾਂਗੇ।
ਨੌ ਮਾਡਲ ਆ, ਉਨੱਤੀ ਤੱਕ ਪਾਸਿੰਗ ਇਹਦੀ ਕਰਵਾ ਕੇ ਦੇਣਗੇ, ਸਾਰਾ ਵਿੱਚ ਹੀ ਹੈ ਨਾ ਸਿਸਟਮ। ਫਿਰ ਆ ਗਿਆ ਇੱਧਰਲੇ ਪਾਸੇ ਬਈ, ਇੱਧਰਲੇ ਪਾਸੇ ਇਹਦੇ ਬਾਰੇ ਦੱਸਿਓ।
ਹਾਂਜੀ ਹਾਂਜੀ ਇਹ ਦੋ ਹਜ਼ਾਰ ਨੌ ਮਾਡਲ ਜਿਹਨੂੰ ਕਹਿੰਦੇ ਆਪਾਂ ਮੈਂ ਨਾ ਮਿਲਣ ਵਾਲੀਆਂ ਚੀਜ਼ਾਂ, ਤਿੰਨੇ ਮੋਟਰਸਾਈਕਲ ਇਹ।
ਹੂੰ
ਇਹ ਦੋ ਹਜ਼ਾਰ ਦੋਨੇ ਨੌ ਮਾਡਲ ਆ, ਉਹ ਦਸ ਮਾਡਲ ਆ।
ਉਹ ਦਸ ਮਾਡਲ ਆ ਵੀ ਨੌ ਮਾਡਲ ਆ।
ਹਾਂਜੀ, ਇਹ ਵੀ ਨੌ ਮਾਡਲ ਆ, ਵੀ ਨੌ ਮਾਡਲ ਆ।
ਇਹਨਾਂ ਦੇ ਇਕੱਠਿਆਂ ਦੇ ਦੱਸ ਦਿਓ ਵੀ ਕੀ ਸਿਸਟਮ ਆ।
ਇਹ ਦੋ ਇਹ ਪੰਦਰਾਂ ਹਜ਼ਾਰ ਚੱਲਿਆ ਵਾ ਤਕਰੀਬਨ, ਇਹ ਉੱਨੀ ਹਜ਼ਾਰ ਚੱਲਿਆ ਵਾ।
ਹੂੰ ਇਹ ਉੱਨੀ ਹਜ਼ਾਰ ਚੱਲਿਆ,
ਦੋਨੇ ਦੋਨਾਂ ਦੇ ਦੋਨੇ ਟਾਇਰ ਨਾਲ ਦੇ, ਦੋਨਾਂ ਦੇ ਦੋਨੇ ਚੱਕੇ ਵੀ ਨਾਲ ਦੇ ਆ,
ਮੰਨ ਕੇ ਲਗਭਗ ਜੀ ਸੇਮ ਜੀ ਕੰਡੀਸ਼ਨ ਦੇ ਆ ਸਾਰੇ।
ਸੇਮ ਆ। ਇਹਦਾ ਵੀ ਆਈ ਪੀ ਨੰਬਰ ਹੈ, ਇਹਦਾ ਵੀ ਥੋੜਾ ਵੀ ਆਈ ਪੀ ਸੱਠ ਇਕਾਹਠ ਨੰਬਰ ਚੰਗਾ ਆ।
ਜੀ ਜੀ ਜੀ
ਆ ਵੀ ਇਹਦਾ ਸਟਿੱਕਰ ਸੁੱਕਰ ਸਭ ਕੁਛ ਓਕੇ, ਸਾਰਾ ਓਰੀਜਨਲ ਆ।
ਜੀ
ਨਾਲ ਤਾਰਾਂ ਤੂਰਾਂ ਤੱਕ ਦੋ ਹਜ਼ਾਰ ਨੌ ਮਾਡਲ ਦੀਆਂ, ਸ਼ੱਕਰਾਂ ਤੱਕ ਦੋ ਹਜ਼ਾਰ ਨੌ ਮਾਡਲ ਲਿਖਿਆ ਵਾ।
ਵਾਹ ਜੀ।
ਦੋਨੇ ਟਾਇਰ ਨਾਲ ਦੇ, ਦੋਨੇ ਚੱਕੇ ਨਾਲ ਦੇ, ਨਾਲ ਦਾ ਓਰੀਜਨਲ ਸਲੈਂਸਰ ਇਹਦੇ ਨਾਲ ਮਿਲੂਗਾ ਵੀਰ, ਠੀਕ ਆ। ਵੀ ਆਈ ਪੀ ਨੰਬਰ 'ਚ ਮਿਲੂਗਾ, ਉਨੱਤੀ ਤੱਕ ਪਾਸ ਮਿਲੂਗਾ ਇਹ।
ਲਓ ਜੀ, ਉਨੱਤੀ ਤੱਕ ਪਾਸ ਮਿਲੂਗਾ ਬਾਈ। ਬੁਲਟ ਦੀ ਕੰਡੀਸ਼ਨ ਚੈੱਕ ਕਰੋ ਦੋਵਾਂ ਦੀ, ਬਹੁਤ ਸੋਹਣਾ ਮੋਟਰਸਾਈਕਲ ਆ।
ਹਾਂਜੀ ਹਾਂਜੀ ਬਹੁਤ ਜ਼ਿਆਦਾ ਸੋਹਣਾ ਮੋਟਰਸਾਈਕਲ ਆ।
ਮੋਟਰਸਾਈਕਲ ਦੀ ਕੰਡੀਸ਼ਨ ਕਰੋ ਚੈੱਕ ਬਾਈ, ਤੇ ਬਾਕੀ ਤੁਹਾਡੇ ਸਾਹਮਣੇ ਆ।
ਹਾਂਜੀ, ਆ ਵੀ ਮੋਟਰਸਾਈਕਲ ਦੇ ਦੀ ਕੰਡੀਸ਼ਨ ਦਿਖਾ ਦਿਓ, ਸਾਰਾ ਓਕੇ ਆ।
ਫਿਰ ਇਧਰਲੇ ਪਾਸੇ ਆਖਰੀ ਮੋਟਰਸਾਈਕਲ ਰਹਿ ਗਿਆ, ਇਹਦੀ ਮੋਟਰਸਾਈਕਲ ਦੀ ਦਿਖਾ ਦਿਓ ਕੰਡੀਸ਼ਨ ਬਾਈ, ਓਕੇ ਕੰਡੀਸ਼ਨ ਦੇ ਵਿੱਚ ਆ ਜਮਾ।
ਹਾਂਜੀ ਹਾਂਜੀ ਸਾਰਾ ਓਰੀਜਨਲ ਮੋਟਰਸਾਈਕਲ ਆ, ਜੋ ਵੀ ਇਹਦੇ ਪਾਰਟ ਪੂਟ ਆ, ਕੋਈ ਵੀ ਬੰਦਾ ਕਿਤੋਂ ਵੀ ਮਰਜ਼ੀ ਚੈੱਕ ਕਰਵਾ ਸਕਦਾ।
ਹੂੰ ਵਾਹ ਜੀ, ਲਓ ਜੀ, ਜਿਹੜੀ ਚੀਜ਼ ਓਰੀਜਨਲ ਆ ਉਹ ਓਰੀਜਨਲ ਆ, ਜਿਹੜੀ ਰੀਪੇਂਟ ਆ ਉਹ ਰੀਪੇਂਟ ਦੱਸ ਕੇ ਦੇਣਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਫਿਰ ਆ ਆ ਗਿਆ ਵੀਰੇ, ਇੱਕ ਆਖਰੀ ਰਹਿ ਗਿਆ ਹੁਣ ਸਾਰੇ ਸਟਾਕ ਚੋਂ, ਇਹਦੇ ਬਾਰੇ ਦੱਸਿਓ।
ਇਹ ਦੋ ਹਜ਼ਾਰ ਦਸ ਮਾਡਲ ਆ ਜੀ।
ਹੂੰ ਇਹ ਦੋ ਹਜ਼ਾਰ ਦਸ ਮਾਡਲ ਆ।
ਇਹ ਸਾਰਾ ਇਹ ਵੀ ਰੀਜਨਲ ਆ ਜੀ, ਦੋਨੇ ਟਾਇਰ ਇਹਦੇ ਨਾਲ ਦੇ ਆ, ਇਹ ਵੀ ਹਾਂ ਰੀਜਨਲ ਸਾਰਾ ਜੀ,
ਅੱਛਾ, ਇਹ ਵੀ ਓਰੀਜਨਲ ਆ ਬਾਈ ਸਾਰਾ। ਵਾਹ ਜੀ ਵਾਹ, ਓਰੀਜਨਲ ਮੋਟਰਸਾਈਕਲ ਖੜਾ ਬਾਈ ਸਾਰਾ ਜਮਾ, ਜਿੱਥੋਂ ਮਰਜ਼ੀ ਬੰਦਾ ਚੈੱਕ ਕਰਾ ਲੇ ਜਾ ਕੇ ਵੀ, ਹਨਾ
ਦਸ ਮਾਡਲ। ਹਾਂ, ਜਿਹੜੇ ਮੋਟਰਸਾਈਕਲ ਰੀਜਨਲ ਆ ਵੀਰੇ, ਉਹਨੂੰ ਜਿੱਥੋਂ ਮਰਜ਼ੀ ਬੰਦਾ ਚੈੱਕ ਕਰਵਾ ਸਕਦਾ, ਜਿਹੜਾ ਮਰਜ਼ੀ ਮਿਸਤਰੀ ਲੈ ਕੇ ਚੈੱਕ ਕਰਵਾ ਸਕਦਾ, ਜੋ ਕਿਤੋਂ ਮਰਜ਼ੀ, ਆਪਾਂ ਨੂੰ ਕੋਈ ਕਿਸੇ ਚੀਜ਼ ਦਾ ਇਤਰਾਜ਼ ਨਹੀਂ ਹੋਊਗਾ।
ਜੀ। ਲਓ ਜੀ, ਇਧਰਲੇ ਬਾਰੇ ਬਾਈ ਦੇਖ ਲਓ ਤੁਸੀਂ,
ਹਾਂਜੀ, ਇਹਦੇ ਵੀ ਦਿਖਾ ਦਿਓ ਕੰਡੀਸ਼ਨ।
ਇਹਦੀ ਕੰਡੀਸ਼ਨ ਦਿਖਾ ਦਿਓ ਬਾਈ। ਤੇ ਇੱਕ ਗੱਲ ਮੈਨੂੰ ਹੋਰ ਦੱਸੋ ਬਈ, ਜੇ ਕਿਸੇ ਕੋਲ ਮੋਟਰਸਾਈਕਲ ਬਈ ਤੁਹਾਡੇ ਕੋਲ ਮੋਟਰਸਾਈਕਲ ਖੜਾ ਕਿ ਬੰਦੇ ਨੇ ਤਿਆਰ ਕਰਾਉਣਾ ਬਈ, ਜਿਵੇਂ ਕਈ ਤਾਂ ਤੁਹਾਡੇ ਕੋਲ ਰੀਸਟੋਰ ਹੋਏ ਖੜੇ ਵੀ ਆ, ਕਈ ਬੰਦਾ ਆਪਦੇ ਹਿਸਾਬ ਨਾਲ ਕਈ ਵਾਰ ਮੋਡੀਫਿਕੇਸ਼ਨ ਕਰਾਉਣੀ ਹੁੰਦੀ ਆ।
ਹਾਂਜੀ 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 ਆਹ ਕਾ ਜੀ
ਆ ਆ ਖੜਾ ਮੋਟਰਸਾਈਕਲ ਬਾਈ, ਲਓ ਜੀ।
ਮੰਨ, ਹਾਂਜੀ, ਆਹ ਮੋਟਰਸਾਈਕਲ ਖੜਾ। ਇਹ ਮੋਟਰਸਾਈਕਲ ਜਾਣੀ ਕਿ ਕਿਸੇ ਬੰਦੇ ਨੇ ਆਪਦੀ ਡਿਮਾਂਡ ਤੇ ਤਿਆਰ ਕਰਾਉਣਾ, ਆਪਦੇ ਜ਼ਿਲ੍ਹੇ ਦੀ ਐਨ ਓ ਸੀ ਲੈਣੀ ਆ, ਆਪਦੇ ਨਾਂ ਤੇ ਕਰਾਉਣਾ, ਆਪਦੇ ਜ਼ਿਲ੍ਹੇ ਦਾ।
ਹੂੰ ਦਿੱਲੀ ਨੰਬਰ ਆ ਇਹ, ਠੀਕ ਆ ਜੀ।
ਹਾਂਜੀ, ਦਿੱਲੀ ਨੰਬਰ, ਉਹਦੀ ਐਨ ਓ ਸੀ ਲੈ ਕੇ ਦੇਵਾਂਗੇ। ਜੇ ਤਾਂ ਕਿਸੇ ਨੇ ਐਨ ਓ ਸੀ ਨਾਲ ਲੈਣਾ ਤਾਂ ਐਨ ਓ ਸੀ ਨਾਲ ਦੇ ਦਾਂਗੇ, ਜੇ ਕਿਸੇ ਨੇ ਸਾਡੇ ਤੋਂ ਤਿਆਰ ਕਰਵਾ ਕੇ ਲੈਣਾ ਤਾਂ ਅਸੀਂ ਤਿਆਰ ਕਰਵਾ ਦਾਂਗੇ।
ਜੀ ਉਹ ਵੀ ਤੁਸੀਂ ਕਰ ਦੋਗੇ, ਠੀਕ ਆ।
ਹਾਂਜੀ ਹਾਂਜੀ ਸਾਰਾ ਬਾਡੀ ਇਹਦੀ ਹੁਣ ਤੱਕ ਰੀਜਨਲ ਆ, ਪਰ ਹੈ ਭੱਜ ਪਈ ਆ।
ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਨੌ ਮਾਡਲ ਆ, ਰਜਿਸਟਰ ਦੋ ਹਜ਼ਾਰ ਦਸ ਮਾਡਲ ਆ, ਤੇ ਸਾਰਾ ਇਹ ਮੋਟਰਸਾਈਕਲ ਹੈ ਰੀਜਨਲ, ਪਰ ਰੰਗ ਥੋੜਾ ਸਾਰਾ ਡੱਲ ਪਿਆ ਕਰਕੇ ਜੇ ਕਿਸੇ ਨੇ ਵੀਰ ਨੇ ਆਪਣੇ ਤੋਂ ਤਿਆਰ ਕਰਾਉਣਾ, ਆਪਾਂ ਤਿਆਰ ਕਰਵਾ ਦਾਂਗੇ।
ਦੋ ਹਜ਼ਾਰ ਨੌ ਮਾਡਲ। ਅੱਛਾ ਜੀ, ਡੱਲ ਪਿਆ
ਜੇ ਆਪ ਤਿਆਰ ਕਰਾਉਣਾ, ਆਪ ਤਿਆਰ ਕਰਵਾ ਲੇ, ਐਨ ਓ ਸੀ ਨਾਲ ਲੈ ਲੇ।
ਜੀ ਜੀ। ਇਹ ਬਾਈ ਜੇ ਕਿਸੇ ਨੇ ਮੋਟਰਸਾਈਕਲ ਤਿਆਰ ਕਰਾਉਣਾ ਆਪ ਲੈ ਕੇ, ਤਾਂ ਉਹ ਇਹਨਾਂ ਨਾਲ ਸੰਪਰਕ ਕਰ ਸਕਦਾ। ਕਈ ਹੁਣ ਬੰਦੇ ਰੀਸਟੋਰ ਕਰਾਉਂਦੇ ਆ ਬਾਹਰ ਬੂਰ ਲੈ ਕੇ ਜਾਣ ਵਾਸਤੇ, ਉਹਨਾਂ ਦੇ ਲਈ ਬਹੁਤ ਵਧੀਆ ਮੋਟਰਸਾਈਕਲ ਆ ਜੀ।
ਹਾਂਜੀ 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 ਜ਼ਿਆਦਾਤਰ ਬਾਹਰ ਹੀ ਜਾਂਦੇ ਮੋਟਰਸਾਈਕਲ ਜੀ।
ਜੀ, ਇਹ ਸਾਰਾ ਰੀਸਟੋਰ ਹੋਊਗਾ ਤੇ ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ ਹਾਂਜੀ
ਤੇ ਮਾੜੇ ਕੰਟੈਕਟ ਨੰਬਰ ਵੀਰੇ ਬੋਲ ਦਿਓ ਆਪਦੇ। ਆਪਣਾ ਵੀਰੇ ਐਡਰੈਸ ਕੀ ਆ? ਐਡਰੈਸ ਦੱਸ ਦਿਓ।
ਐਡਰੈਸ ਵੀਰ ਜੀ ਆਪਣਾ ਹੈਗਾ ਪਿੰਡ ਮੱਲਕੇ, ਜ਼ਿਲ੍ਹਾ ਮੋਗਾ, ਪੰਜਾਬ।
ਪਿੰਡ ਮੱਲ ਕੇ। ਜੀ ਬਾਈ, ਪੰਜਾਬ, ਠੀਕ ਆ, ਪਿੰਡ ਮੱਲ ਕੇ, ਜ਼ਿਲ੍ਹਾ ਮੋਗਾ ਬਾਈ।
ਹਾਂਜੀ।
ਤੇ ਆਪਣੇ ਕੰਟੈਕਟ ਨੰਬਰ ਬਾਈ ਦੱਸ ਦਿਓ ਮਾੜੇ ਜੀ, ਫੋਨ ਫਾਨ ਲਾਉਣਾ ਸੌਖਾ ਹੋ ਜਾਂਦਾ ਅਗਲੇ ਨੂੰ।
ਆਪਣਾ ਕੰਟੈਕਟ ਨੰਬਰ ਇਕਾਨਵੇਂ ਛੇ ਤਿਰਾਨਵੇਂ ਟ੍ਰਿਪਲ ਜ਼ੀਰੋ ਸੱਤਰ, ਇੱਕੋ ਨੰਬਰ ਤੇ।
ਜੀ, ਇੱਕੋ ਨੰਬਰ ਆ ਬਾਈ।
ਹਾਂਜੀ, WhatsApp ਤੇ ਵੀ ਇਸੇ ਚੱਲਦਾ, ਤੇ ਕਿਸੇ ਨੇ WhatsApp ਤੇ ਫੋਟੋ ਵਗੈਰਾ, ਵੈਸੇ ਫੋਟੋ ਪਾਉਣ ਦੇ ਘੱਟ ਟਾਈਮ ਲੱਗਦਾ, ਕਈ ਵਾਰ ਬਾਹਲੇ ਮੈਸੇਜ ਆ ਜਾਂਦੇ ਆ।
ਲਓ ਵੀ ਇੱਕੋ ਨੰਬਰ ਆ ਜੀ। ਫੋਟੋ ਵਗੈਰਾ ਮੰਗਵਾਉਣੀ ਜੀ ਜੀ ਜੀ
ਜੇ ਬਾਹਲੀ ਡਿਟੇਲ ਲੈਣੀ ਤਾਂ ਆਪਣਾ ਪੇਜ ਬਣਿਆ ਹੋਇਆ ਗੁਰੂ ਨਾਨਕ ਆਟੋ ਡੀਲ ਤੇਰਾਂ ਤੇਰਾਂ ਇੰਸਟਾਗ੍ਰਾਮ, ਸਾਰੀਆਂ ਡਿਟੇਲ ਜਿਹੜਾ ਜਿਹੜਾ ਮੋਟਰਸਾਈਕਲ ਆਉਂਦਾ ਜਾਂ ਵਿਕਦਾ, ਸਾਰੀ ਡਿਟੇਲ ਉਸੇ ਤੇ ਪਾਈ ਹੁੰਦੀ ਆ।
ਜੀ। ਨਵੇਂ ਮੋਟਰਸਾਈਕਲ ਫੋਟੋ ਆਉਂਦੀਆਂ ਰਹਿੰਦੀਆਂ ਉੱਤੇ ਜੀ। ਜੀ ਜੀ
ਜ਼ਿਆਦਾਤਰ ਵੀ ਜਿਹੜੇ ਵੀਰਾਂ ਨੇ ਦੇਖਣਾ ਉਹ ਇੰਸਟਾਗ੍ਰਾਮ ਤੇ ਦੇਖ ਕੇ ਆਪ ਨੂੰ ਕਰ ਸਕਦਾ, WhatsApp ਤੇ ਉਹਦੇ ਕਰਕੇ ਡਿਟੇਲ ਪੁੱਛ ਸਕਦਾ ਵੀ ਆਹ ਚੀਜ਼ ਹਾਜ਼ਰ ਹੈ ਜਾਂ ਹੈਗੀ ਜਾਂ ਨਹੀਂ ਹੈਗੀ।
ਜੀ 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 ਜੀ। ਲਓ ਜੀ।
ਬਾਕੀ ਇੱਕ ਗੱਲ ਹੋਰ ਦੱਸਦੀ ਆਪਾਂ, ਇੱਧਰੋਂ ਜੇ ਕਿਸੇ ਵੀਰ ਨੇ ਬਾਹਰ ਬੈਠੇ ਵੀਰ ਨੇ ਆਪਣੇ ਤੋਂ ਮੋਟਰਸਾਈਕਲ ਇੱਧਰ ਘਰੇ ਆਪਦਾ ਡਿਲੀਵਰ ਕਰਾਉਣਾ, ਉਹ ਕਰਦੇ ਹਾਂ ਆਪਾਂ। ਜੇ ਉੱਧਰ ਕਿਸੇ ਵੀਰ ਨੇ ਕੈਨੇਡਾ 'ਚ ਕਿਸੇ ਵੀ ਸ਼ਹਿਰ 'ਚ ਮੰਗਵਾਉਣਾ ਤਾਂ ਆਪਾਂ ਉੱਥੇ ਪਹੁੰਚਾਉਂਦੇ ਹਾਂ।
ਜੀ
ਆਪਾਂ ਉੱਥੇ ਹੁਣ ਥੋੜ੍ਹੇ ਦਿਨਾਂ ਤੱਕ ਜਾ ਕੇ ਉੱਥੇ ਇੱਕ ਆਫਿਸ ਖੋਲ੍ਹਣ ਲੱਗੇ ਹਾਂ ਬਰੈਂਪਟਨ ਦੇ ਵਿੱਚ, ਬਰੈਂਪਟਨ ਤੇ ਵਿਨੀਪੈਗ ਦੇ ਵਿੱਚ।
ਜੀ ਜੀ
ਜੇ ਕਿਸੇ ਵੀਰ ਨੇ ਉੱਧਰ ਆਪਣੇ ਤੋਂ ਮੋਟਰਸਾਈਕਲ ਮੰਗਵਾਉਣਾ ਤਾਂ ਉੱਥੇ ਤਾਂ ਉੱਧਰ ਕੰਟੈਕਟ ਕਰ ਸਕਦਾ, ਜਾਂ ਉੱਧਰੋਂ ਕਿਸੇ ਵੀਰ ਨੇ ਇੱਧਰ ਆਪਦੇ ਘਰੇ ਪਹੁੰਚਾਉਣਾ ਤਾਂ ਸਾਡੇ ਨਾਲ ਉੱਥੇ ਉੱਥੇ ਦਫ਼ਤਰ 'ਚ ਕੰਟੈਕਟ ਕਰ ਸਕਦੇ ਆ।
ਜੀ ਜੀ
ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦਫ਼ਤਰ ਦਾ ਆਪਣਾ ਕੰਟੈਕਟ ਵਗੈਰਾ, ਸਾਰਾ ਐਡਰੈਸ ਵਗੈਰਾ ਦੱਸ ਦਾਂਗੇ।
ਜੀ ਜੀ। ਲਓ ਜੀ।
ਬਾਕੀ ਜੋ ਵੀ ਸੇਵਾ 'ਚ ਬੈਠੇ ਆਪਾਂ ਹਾਜ਼ਰ ਹਾਂ, ਜੋ ਵੀ ਸੇਵਾ 'ਚ।
ਜੀ ਜੀ। ਲਓ, ਸ਼ੇਅਰ ਕਰ ਦਿਓ ਬਾਈ ਦੱਬ ਕੇ ਵੀਡੀਓ ਨੂੰ। ਤੇ ਬੁਲਟ ਜਿਹਨੇ ਕੋਈ ਵੀ ਲੈਣਾ, ਚਾਹੇ ਸਸਤਾ ਲੈਣਾ ਮਹਿੰਗਾ ਲੈਣਾ, ਇਹਨਾਂ ਨਾਲ ਸੰਪਰਕ ਕਰ ਲਿਓ। ਜਿੰਨੇ ਖੜੇ ਆ ਤਾਂ ਖੜੇ ਹੀ ਖੜੇ ਆ, ਬਾਕੀ ਆਉਂਦੇ ਜਾਂਦੇ ਬਹੁਤ ਰਹਿੰਦੇ ਆ ਬੁਲਟ ਨਾ ਜੀ, ਜਾਂ ਚਲਾ ਜਾਂਦਾ।
ਹਾਂਜੀ ਹਾਂਜੀ ਡੇਲੀ ਬਾਈ ਡੇਲੀ ਸਟਾਕ ਆਉਂਦਾ ਨਵਾਂ ਤੇ ਡੇਲੀ ਬਾਈ ਡੇਲੀ ਚਲਾ ਜਾਂਦਾ।
ਲਓ ਸ਼ੇਅਰ ਕਰ ਦਿਓ, ਧੰਨਵਾਦ।
ਹਾਂਜੀ।